ਤਿੰਨ ਚਾਰ ਦਿਨ ਪਹਿਲਾਂ ਅਸੀਂ ਵੀਡੀਓ ਪੋਸਟ ਕੀਤੀ ਸੀਗੀ ਅਰਵਿੰਦ ਨੂੰ ਲੈ ਕੇ ਵੀ, ਜੇ ਦਿਖਾ ਦਿਓ ਅਰਵਿੰਦ ਦੀਆਂ ਤਸਵੀਰਾਂ। ਅਰਵਿੰਦ ਉਸ ਦਿਨ ਬਹੁਤ ਡਰਿਆ ਸੀ, ਬਹੁਤ ਪਰੇਸ਼ਾਨ ਸੀ, ਜ਼ੁਬਾਨ ਤੋਂ ਖਾਮੋਸ਼ ਸੀ, ਲੇਕਿਨ ਅੱਖਾਂ ਵਿੱਚ ਬਹੁਤ ਦਰਦ ਸੀ। ਸਨੀ ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਕਈ ਇਹਨਾਂ ਨੇ ਸਮਾਜਿਕ ਜਥੇਬੰਦੀਆਂ ਨਾਲ ਵੀ ਕੰਟੈਕਟ ਕੀਤਾ। ਉਸ ਤੋਂ ਬਾਅਦ ਇਹਨਾਂ ਦਾ ਕੰਟੈਕਟ ਹੁੰਦਾ ਜੀ ਆ ਭਾਈ ਸਾਹਿਬ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਰਵਿੰਦ ਦੀ ਫੈਮਿਲੀ ਜਿਹੜੀ ਮਿਲੀ ਆ। ਕੀ ਨਾਮ ਕੀ ਸਨੀ ਜੀ ਇਹਨਾਂ ਦਾ?
ਸੁਭਾਸ਼
ਸੁਭਾਸ਼ ਚੰਦਰ।
ਸੁਭਾਸ਼ ਚੰਦਰ।
ਸੁਭਾਸ਼ ਚੰਦਰ ਇਹਨਾਂ ਦਾ ਨਾਮ ਹੈ। ਇਹਨਾਂ ਦੀ ਮਿਹਨਤ ਬਦੌਲਤ ਅੱਜ
ਇਹਨੀ ਬੜੀ ਮਿਹਨਤ ਕੀਤੀ ਨਹੀਂ, ਯਾਨੀ ਕਿ ਨਹੀਂ ਬਹੁਤ ਜ਼ਿਆਦਾ ਮਿਹਨਤ ਕੀਤੀ।
ਮੁਗਲ। ਹਾਂਜੀ।
ਮੁਗਲ, ਇਹਨਾਂ ਦਾ ਨਾਮ ਕੀ ਹੈ?
ਅਰਵਿੰਦ।
ਤੇ ਤੁਸੀਂ ਸਾਰੇ ਡਾਕੂਮੈਂਟ ਵਗੈਰਾ ਦਿਖਾ ਦਿੱਤੇ ਆ ਜੀ?
ਹਾਂਜੀ।
ਅੱਛਾ ਬਾਪੂ ਜੀ, ਤੁਸੀਂ ਗੱਲ ਕਰ ਰਹੇ ਸੀ ਆਫ ਕੈਮਰਾ ਕਿ ਤਕਲੀਫ ਬੜੀ ਆਈ ਜਦ ਤੁਸੀਂ ਰਿਪੋਰਟ ਲਿਖਾਣ ਗਏ ਆ, ਉਹ ਉਹ ਵੀ ਸਾਂਝੀ ਕਰ ਦਿਓ।
ਹਾਂਜੀ, ਅਸੀਂ ਜਦੋਂ ਨਾ ਅ- ਅਸੀਂ ਜਦੋਂ ਥਾਣੇ ਗਏ ਆ, ਸਾਨੂੰ ਇੱਕ ਮੁਨਸ਼ੀ ਟੱਕਰਿਆ, ਉਹ ਕਹਿੰਦਾ ਅਸੀਂ ਇੱਦਾਂ ਦੀ ਕੋਈ ਮਤਲਬ ਰਿਪੋਰਟ ਲਿਖ ਨਹੀਂ ਸਕਦੇ। ਇੱਕ ਕਹਿੰਦੇ ਗੱਡੀ ਚਾੜ੍ਹਦੇ ਵੀ ਆਪੇ ਕਿ ਜਿੱਥੇ ਜਾਣਾ ਜਾਵੇ।
ਅੱਛਾ, ਇੰਨੀ ਦਲੇਰੀ।
ਹਾਂਜੀ, ਇੰਨੀ ਦਲੇਰੀ। ਫੇਰ ਅਸੀਂ
ਜ਼ਖਮ ਸੀ ਪਹਿਲਾਂ ਅੱਖਾਂ ਦੇ ਥੱਲੇ, ਉਹ ਸਾਫ਼ ਹੋ ਗਏ ਆ ਤੇ ਇਹਨਾਂ ਨੇ ਟ੍ਰੀਟਮੈਂਟ ਵੀ ਕਰਾਇਆ ਆ। ਤਾਂ ਮੈਂ ਦੇਖੋ ਜੀ, ਇਹ ਬਜ਼ੁਰਗ ਨੇ ਸਾਡੇ, ਉਹ ਫਿਰ ਬਾਰ-ਬਾਰ ਉਹਦੇ ਹਾਂ ਲੱਤ ਤੇ ਵੀ ਜ਼ਖਮ ਸੀ, ਹਾਲੇ ਵੀ ਖੜ ਨਹੀਂ ਹੁੰਦਾ। ਦੇਖੋ ਇੱਥੇ ਪੱਟੀਆਂ ਕੀਤੀਆਂ, ਪੂਰਾ ਟ੍ਰੀਟਮੈਂਟ ਕਰਾਇਆ ਪਿੰਡ ਦੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ।
ਖੜੇ ਮੰਜੇ ਤੋਂ ਪਹਿਲੇ ਇਹਨੂੰ ਦੇਖਣਾ।
ਅੱਛਾ,
ਹਾਂਜੀ, ਪਹਿਲਾਂ ਆ ਕੇ ਇਹਨੂੰ ਦੇਖਣਾ, ਅੱਗ ਬਾਲਣੀ, ਚਾਹ ਪਿਲਾਣੀ।
ਫਿਰ ਹੁਣ ਤੁਹਾਡਾ ਦਿਲ ਲੱਗ ਜੂ, ਦੋ ਦਿਨ ਤਾਂ ਔਖਾ ਹੋਊ ਹੈਨਾ।
ਨਾ ਨਾ, ਹਾਂਜੀ ਹਾਂਜੀ।
ਉਹ ਫੇਰ ਰੋਈ ਜਾਂਦਾ ਹੈ।
ਆਪਣਾ ਮੈਂਬਰ ਸਮਝ ਕੇ ਹੀ ਇਹਦਾ help ਕੀਤੀ ਆ ਵੀ ਚਲੋ ਕੋਈ ਗੱਲ ਨਹੀਂ, ਇਹ ਵੀ ਸਾਡਾ ਹੀ ਬੱਚਾ, ਭਾਈ ਭਰਾ ਆ।
ਕੀ ਕਿਹਾ ਤੁਸੀਂ?
ਮੈਂ ਵੀ ਚੱਲਣ ਨਾਲੇ ਹੀ।
ਮੈਂ ਪੁੱਛਦਾ, ਬਬੂਆ ਕਹਾਂ ਜਾਓਗੇ?
ਬਬੂਆ।
ਕਹਾਂ ਰੇ ਬਬੂਆ, ਬ- ਬੁਲਵਾ ਕਿ ਨਹੀਂ ਬੁਲਵਾ? हाँ, नहीं जाएंगे? अरे बाप रे, यहीं रहोगे? ਕੋ ਕਹਿੰਦਾ ਜੀ ਇੱਥੇ ਹੀ ਰਹਿਣਾ। ਨਹੀਂ ਨਹੀਂ ਨਹੀਂ।
ਕਹਿੰਦੇ ਉਸ ਦਾ ਦੂਜਾ ਨਾਮ ਸਕੂਨ ਹੈ, ਪਰ ਮੈਨੂੰ ਗਿਲਾ ਹੈ ਕਿ ਉਹ ਮੈਨੂੰ ਪੂਰਨ ਤੌਰ ਤੇ ਸਕੂਨ ਦੇ ਨਾਲ ਜੋੜਦਾ ਨਹੀਂ। ਪਰ ਇਸ ਗੱਲ ਦੀ ਖੁਸ਼ੀ ਹੈ, ਇਸ ਗੱਲ ਦਾ ਅਹਿਸਾਸ ਹੈ ਕਿ ਉਹ ਮੇਰੀ ਸੱਚੀ ਸੁੱਚੀ ਫਰਿਆਦ ਨੂੰ ਕਦੇ ਖਾਲੀ ਮੋੜਦਾ ਨਹੀਂ, ਮੈਨੂੰ ਦਰ ਤੋਂ ਕਦੇ ਖਾਲੀ ਮੋੜਦਾ ਨਹੀਂ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਤੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਖਟਕੜ ਕਲਾਂ ਪਿੰਡ ਵਿਖੇ ਮੌਜੂਦ ਹਾਂ ਔਰ ਪਿੰਡ ਦੇ ਬਹੁਤ ਹੀ ਪਿਆਰੇ ਸਤਿਕਾਰਯੋਗ ਪਤਵੰਤੇ ਮੋਹਤਬਰ ਸਾਡੇ ਨਾਲ ਨੇ, ਜਿਨ੍ਹਾਂ ਨੇ ਇਨਸਾਨੀਅਤ ਦਾ ਫਰਜ਼ ਨਿਭਾਇਆ ਔਰ ਅਸੀਂ ਇਹਨਾਂ ਦੀ ਸ਼ਲਾਘਾ ਕਰਨ, ਇਹਨਾਂ ਦਾ ਧੰਨਵਾਦ ਕਰਨ ਇੱਕ ਵਾਰ ਫਿਰ ਤੋਂ ਖਟਕੜ ਕਲਾਂ ਪਿੰਡ ਵਿਖੇ ਆਏ ਹਾਂ। ਸਨੀ ਵੀਰ ਨਾਲ ਹੈ। ਤਿੰਨ ਚਾਰ ਦਿਨ ਪਹਿਲਾਂ ਅਸੀਂ ਵੀਡੀਓ ਪੋਸਟ ਕੀਤੀ ਸੀਗੀ ਅਰਵਿੰਦ ਨੂੰ ਲੈ ਕੇ ਵੀ, ਜੇ ਦਿਖਾ ਦਿਓ ਅਰਵਿੰਦ ਦੀਆਂ ਤਸਵੀਰਾਂ। ਅਰਵਿੰਦ ਉਸ ਦਿਨ ਬਹੁਤ ਡਰਿਆ ਸੀ, ਬਹੁਤ ਪਰੇਸ਼ਾਨ ਸੀ, ਜ਼ੁਬਾਨ ਤੋਂ ਖਾਮੋਸ਼ ਸੀ, ਲੇਕਿਨ ਅੱਖਾਂ ਵਿੱਚ ਬਹੁਤ ਦਰਦ ਸੀ, ਅੱਖਾਂ ਬਹੁਤ ਕੁਝ ਕਹਿੰਦੀਆਂ ਸਨ। ਲੇਕਿਨ ਅੱਜ ਅਰਵਿੰਦ ਦੇ ਚਿਹਰੇ ਤੇ ਮੁਸਕਾਨ ਹੈ। ਔਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਚਾਰ ਦਿਨ ਪਹਿਲਾਂ ਜਦ ਇਸੇ ਅਸੀਂ ਇਸ ਦੀ ਵੀਡੀਓ ਪੋਸਟ ਕੀਤੀ ਸੀ, ਬਹੁਤ ਬੁਰੇ ਹਾਲਾਤਾਂ ਵਿੱਚ ਸੀ, ਚਿਹਰੇ ਤੇ ਵੀ ਕਾਫੀ ਸੱਟਾਂ ਦੇ ਨਿਸ਼ਾਨ ਨਜ਼ਰ ਆ ਰਹੇ ਸਨ। ਸ਼ੰਕਾ ਸੀਗੀ ਕਿ ਸ਼ਾਇਦ ਕਿਸੇ ਨੂੰ ਇਹਨੇ ਕਿਸੇ ਨੇ ਇਹਨੂੰ ਕੁੱਟਿਆ ਨਾ ਹੋਵੇ, ਤੋਂ ਸਮਾਨ ਨਾ ਖੋਹ ਲਿਆ ਹੋਵੇ। ਪਰ ਸਨੀ ਹੁਣਾਂ ਨੇ ਹਿੰਮਤ ਨਹੀਂ ਹਾਰੀ। ਇਹਨਾਂ ਦੇ ਜਿੰਨੇ ਫਰੈਂਡ ਹੈ, ਬਜ਼ੁਰਗ ਆ, ਇਹਨਾਂ ਨੇ ਹਿੰਮਤ ਨਹੀਂ ਹਾਰੀ। ਚਾਰ ਪੰਜ ਦਿਨ ਤੋਂ, ਤਕਰੀਬਨ ਹਫਤਾ ਹੀ ਲਾ ਲਓ, ਹਫਤਾ ਹੋ ਗਿਆ ਹੁਣ, ਹਫਤਾ ਹੋ ਗਿਆ ਨਾ, ਪੂਰੀ ਸੇਵਾ ਕੀਤੀ ਹੈ।
ਹਫ਼ਤਾ ਹੀ ਹੋ ਗਿਆ ਭਾਜੀ, ਹਫ਼ਤਾ ਹੋ ਗਿਆ।
ਬਾਥਰੂਮ, ਯੂਰਿਨ, ਟਾਇਲਟ ਵਿੱਚੇ ਹੀ ਕਰਦਾ ਕਿਉਂਕਿ ਦਵਾਈ ਚੱਲਦੀ ਹੈ, ਖੜਾ ਵੀ ਨਹੀਂ ਹੋ ਹੁੰਦਾ। ਤਾਂ ਸਾਰੀ ਸੇਵਾ ਇਹਨਾਂ ਨੇ ਕੀਤੀ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪੂਰੇ ਪਿੰਡ ਦੀ ਸ਼ਲਾਘਾ ਕਰਦੇ, ਨੌਜਵਾਨਾਂ ਦੀ, ਬਜ਼ੁਰਗਾਂ ਦੀ ਸ਼ਲਾਘਾ ਕਰਦੇ ਹਾਂ ਕਿ ਇਹਨਾਂ ਨੇ ਇਸ ਵੀਰ ਨੂੰ ਸਾਂਭਿਆ, ਨਹੀਂ ਤਾਂ ਇੰਨੀ ਠੰਡ ਹੈ, ਕੜਾਕੇ ਦੀ ਠੰਡ ਹੈ, ਕੋਈ ਭਾਣਾ ਵੀ ਵਾਪਰ ਸਕਦਾ ਸੀ। ਭਾਜੀ, ਬਹੁਤ ਬਹੁਤ ਤਾਰੀਫ ਤੁਹਾਡੀ, ਬਹੁਤ ਬਹੁਤ ਸ਼ਲਾਘਾ।
Thank you ਭਾਜੀ ਤੁਹਾਡਾ ਬਹੁਤ ਬਹੁਤ। ਤੁਸੀਂ ਵੀ ਵੀਡੀਓ ਪੋਸਟ ਕੀਤੀ ਤਾਂ ਸਾਨੂੰ ਇੱਕ ਪੋਸਟ ਮਿਲੀ, ਦੂਜਿਆਂ ਨੇ ਗੱਲਬਾਤ ਕੀਤੀ ਅਸੀਂ ਇੱਕ ਸੰਸਥਾ ਵਾਲਿਆਂ ਨਾਲ ਅਤੇ ਉਹਨਾਂ ਨੇ ਸਾਨੂੰ ਨੰਬਰ, ਸਾਡਾ ਨੰਬਰ ਚੰਡੀਗੜ੍ਹ ਭੇਜਿਆ ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਤੇ ਉਹਨੇ ਸਾਨੂੰ ਪੁੱਛਿਆ ਇਹਨਾਂ ਨਾਲ ਗੱਲਬਾਤ, ਕਹਿੰਦੇ ਸਾਡੀ ਉਹਨਾਂ ਨਾਲ ਗੱਲਬਾਤ ਕਰਾਓ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਈ। ਫਿਰ ਇਹ ਆਪਣਾ ਐਡਰੈਸ ਚੰਗੀ ਤਰ੍ਹਾਂ ਦੱਸ ਨਹੀਂ ਰਿਹਾ ਸੀ।
ਅੱਜ ਮੈਂ ਤੁਹਾਨੂੰ ਟੋਕਦਾ, ਮੈਂ ਹੁਣ ਤੁਹਾਡੇ ਬਾਰੇ ਗੱਲ ਕੀਤੀ ਨਾ, ਹਫਤੇ ਦਾ ਪੂਰਾ ਸੀਨ ਦੱਸਿਆ।
ਹਾਂਜੀ ਹਾਂਜੀ।
ਪਹਿਲਾਂ ਹੱਸਦਾ ਸੀ, ਹੁਣ ਉਹਦੀ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਗਏ।
ਬਿਲਕੁਲ, ਹੁਣ ਖੁਸ਼ ਆ।
ਮੈਂ ਲੱਗਦਾ ਭਰਾਵਾਂ ਵਾਂਗਰੋਂ ਪਿਆਰ ਪੈ ਗਿਆ ਤੁਹਾਡੇ ਨਾਲ।
ਹਾਂਜੀ ਹਾਂਜੀ।
ਹੁਣ ਸ਼ਾਇਦ ਉਹ ਹੱਸ ਪਿਆ, ਫੇਰ ਹੱਸ ਪਿਆ।
ਹੱਸ ਰਿਹਾ ਆ, ਖੁਸ਼ ਆ।
ਹੁਣ ਸ਼ਾਇਦ ਉਹਨੂੰ ਇਹ ਦਰਦ ਦਰਦ ਹੋਣਾ ਕਿ ਮੈਂ ਵਿਛੜ ਜਾਣਾ ਇਹਨਾਂ ਤੋਂ, ਹਨਾ?
ਬਿਲਕੁਲ ਬਿਲਕੁਲ ਜੀ।
ਪਿਆਰ ਪੈ ਗਿਆ ਨਾ, ਘਰ ਦਾ ਬਣ ਗਿਆ ਮੈਂਬਰ।
ਬਿਲਕੁਲ ਬਿਲਕੁਲ ਜੀ।
ਪਿਆਰ ਕਰਦਾ ਇਹਨਾਂ ਨੂੰ? ਪਿਆਰ ਕਰਤੇ ਹੋ ਇਨਕੋ?
हाँ, सेवा करता है।
ਸੇਵਾ ਕੀ ਇਹਨਾਂ ਨੇ? ਹਾਂ, ਦੇਖਿਆ ਨਾ, ਇਹੀ ਤਾਂ ਇਨਸਾਨੀਅਤ ਹੈ। ਤੁਸੀਂ ਗੱਲ ਕੰਟੀਨਿਊ ਕਰੋ ਜੀ।
ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਤੇ ਅਸੀਂ ਉਹਨਾਂ ਨੂੰ ਗੱਲਬਾਤ ਕਰਕੇ ਇਹਨਾਂ ਇਹਨਾਂ ਨਾਲ ਗੱਲਬਾਤ ਕਰਾ ਇਹਨਾਂ ਨਾਲ ਗੱਲ ਕਰਾਈ ਅਤੇ ਇਹ ਆਪਣਾ ਐਡਰੈਸ ਦੱਸ ਰਿਹਾ ਸੀ। ਇਹ ਛਪਰਾ ਛਪਰਾ ਦੱਸ ਰਿਹਾ ਸੀ। ਹੁਣ ਛਪਰਾ ਕੰਟੈਕਟ ਉਹ ਮਾਰ ਸਰਚ ਮ ਕਰਦੇ ਸੀ, ਛਪਰਾ ਕਈ ਨਿਕਲਦੇ ਸੀ। ਫਿਰ ਉਹਨਾਂ ਨੇ ਕਿ ਇੱਕ ਵਾਰੀ ਕਹਿੰਦੇ ਫਿਰ ਗੱਲ ਕਰਾ ਇਹਨਾਂ ਨਾਲ, ਦੋ ਵਾਰੀ ਗੱਲ ਕਰਾਈ ਤਾਂ ਜਾ ਕੇ ਫਿਰ ਕੱਲ੍ਹ ਰਾਤ ਜਾ ਕੇ ਇਹਦਾ ਐਡਰੈਸ ਪਤਾ ਲੱਗਿਆ ਅਤੇ ਫਿਰ ਇਹਨਾਂ ਨੇ ਕੋਲ ਉਹਨਾਂ ਨੇ ਕੰਟੈਕਟ ਨੰਬਰ ਸਾਨੂੰ ਸੈਂਡ ਕੀਤਾ ਇਹਦੇ ਬ੍ਰਦਰ ਦਾ। ਕਹਿੰਦੇ ਉਹ ਤੁਹਾਡੇ ਕੋਲ ਆਉਣਗੇ, ਸਵੇਰੇ ਲੈ ਕੇ ਜਾਣਗੇ ਇਹਦੇ ਬ੍ਰਦਰ ਆਪਣੇ ਨੂੰ। ਅਤੇ
ਆਪਾਂ ਤਸਵੀਰ ਵੀ ਦਿਖਾ ਦਈਏ। ਸਨੀ ਜੀ ਹੁਣੇ ਕੀ ਕਨਵੇ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਸਨੀ ਹੁਣਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਕਈ ਇਹਨਾਂ ਨੇ ਸਮਾਜਿਕ ਜਥੇਬੰਦੀਆਂ ਨਾਲ ਵੀ ਕੰਟੈਕਟ ਕੀਤਾ। ਉਸ ਤੋਂ ਬਾਅਦ ਇਹਨਾਂ ਦਾ ਕੰਟੈਕਟ ਹੁੰਦਾ ਜੀ ਆ ਭਾਈ ਸਾਹਿਬ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਰਵਿੰਦ ਦੀ ਫੈਮਿਲੀ ਜਿਹੜੀ ਮਿਲੀ ਆ। ਕੀ ਨਾਮ ਕੀ ਸਨੀ ਜੀ ਇਹਨਾਂ ਦਾ?
ਸੁਭਾਸ਼
ਸੁਭਾਸ਼ ਚੰਦਰ।
ਸੁਭਾਸ਼ ਚੰਦਰ।
ਸੁਭਾਸ਼ ਚੰਦਰ ਇਹਨਾਂ ਦਾ ਨਾਮ ਹੈ। ਇਹਨਾਂ ਦੀ ਮਿਹਨਤ ਬਦੌਲਤ ਅੱਜ
ਨਹੀਂ, ਬੜੀ ਮਿਹਨਤ ਕੀਤੀ ਨਹੀਂ, ਯਾਨੀ ਕਿ ਨਹੀਂ ਬਹੁਤ ਜ਼ਿਆਦਾ ਮਿਹਨਤ ਕੀਤੀ। ਮਿੰਟ ਮਿੰਟ 'ਤੇ ਫੋਨ ਕਰਕੇ ਨਹੀਂ ਕਾਲਾਂ ਕਰਦੇ ਰਹੇ, ਦੱਸਦੇ ਰਹੇ।
ਪੇਨ ਲਈ ਮਤਲਬ ਦਰਦ ਲਿਆ ਪੂਰਾ।
ਹਾਂਜੀ, ਦੱਸਦੇ ਰਹੇ, ਕਾਲਾਂ ਕਰਦੇ ਰਹੇ। ਫਿਰ ਕਾਫੀ ਐਡਰੈਸ ਲੱਭੇ ਉਹਨੀ।
ਫਿਰ ਹਾਰ ਕੇ ਫਿਰ ਇੱਕੋ ਐਡਰੈਸ ਜਦੋਂ ਇਹਨੀ ਬੱਦੀ ਕਿਹਾ ਤਾਂ ਫਿਰ ਬੱਦੀ ਸ਼ਹਿਰ ਤੋਂ ਲੱਗਾ ਪਤਾ ਕਿ ਇਹ ਬੱਦੀ ਏਰੀਆ ਦਾ ਆ।
ਇੱਥੇ ਗੱਲ ਅਸੀਂ ਕਲੀਅਰ ਕਰਦੇ, ਕਨਫਿਊਜ਼ਨ ਕੀ ਸੀ? ਅਰਵਿੰਦ ਦੀ ਭਾਸ਼ਾ ਜਿਹੜੀ ਸੀ ਉਹ ਤੋਂ ਐਂ ਲੱਗਦਾ ਸੀ ਕਿ ਬਿਹਾਰ ਤੋਂ ਆਇਆ ਹੋਇਆ, ਲੇਕਿਨ ਐਜ਼ ਆਫ now ਹਾਲ ਦੀ ਘੜੀ ਇਹਨਾਂ ਦਾ ਪਰਿਵਾਰ ਜਿਹੜਾ ਆ ਉਹ ਹਿਮਾਚਲ 'ਚ ਰਹਿ ਰਿਹਾ। ਤਾਂ ਕਨਫਿਊਜ਼ਨ ਸੀ ਕਿਉਂਕਿ ਅਰਵਿੰਦ ਦੀ ਗੱਲ ਤੋਂ ਇਹ ਜੱਜਮੈਂਟ ਹੋ ਰਹੀ ਸੀ ਕਿ ਇਹਦੀ ਫੈਮਿਲੀ ਬਿਹਾਰ ਵਿੱਚ ਹੈ, ਬਿਹਾਰ 'ਚ ਲੱਭੀ ਜਾਏ, ਟੋਲੀ ਜਾਏ, ਲੇਕਿਨ ਇਹਨਾਂ ਦੀ ਫੈਮਿਲੀ ਕਿੱਥੇ ਸੀ? ਹਿਮਾਚਲ।
ਹਿਮਾਚਲ ਦੇ ਵਿੱਚ, ਹਿਮਾਚਲ ਬੱਦੀ ਦੇ ਵਿੱਚ। ਅਤੇ ਫਿਰ ਉਹਨੇ ਇਹਨਾਂ ਦੀਆਂ ਫੋਟੋਆਂ ਸ਼ੇਅਰ ਕੀਤੀਆਂ। ਫੋਟੋਆਂ ਸ਼ੇਅਰ ਕਰਕੇ ਤਾਂ ਉਹਨੇ ਰਾਤੋਂ ਰਾਤ ਹੀ ਯਾਨੀ ਕਿ ਦਸਾਂ ਪੰਦਰਾਂ ਕੁ ਮਿੰਟਾਂ ਦੇ ਵਿੱਚ ਹੀ ਐਡਰੈਸ ਲੱਭ ਦਿੱਤਾ। ਇਹਦੇ ਭਰਾ ਦਾ ਕੰਟੈਕਟ ਨੰਬਰ, ਇਹਦੇ ਫਾਦਰ ਦਾ ਪਹਿਲਾਂ ਕੰਟੈਕਟ ਨੰਬਰ ਸੈਂਡ ਕੀਤਾ, ਉਹ ਤਾਂ ਨੋਟਰੀ ਚਲਾ ਰਿਹਾ ਸੀ। ਫਿਰ ਇਹਦੇ ਭਰਾ ਦਾ ਕੰਟੈਕਟ ਨੰਬਰ ਸੈਂਡ ਕੀਤਾ, ਫਿਰ ਉਹਨੇ ਗੱਲਬਾਤ ਕੀਤੀ ਪਹਿਲਾਂ ਇਹਦੇ ਭਰਾ ਨਾਲ ਕਿ ਇੱਦਾਂ ਦਾ ਕਰਕੇ ਖਟਕੜ ਕਲਾਂ ਗਾਉਂ ਦੇ ਵਿੱਚ ਤੁਹਾਡਾ ਬ੍ਰਦਰ ਪਹੁੰਚਿਆ ਹੋਇਆ ਆ ਕਿ ਤੁਸੀਂ ਉਹ ਉੱਥੇ ਸੇਵਾ ਕਰ ਰਿਹਾ ਉਹਦੀ, ਚਲੋ ਮੁੰਡੇ, ਅਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ। ਫਿਰ ਉਹਨੇ ਮੈਨੂੰ ਨੰਬਰ ਸੈਂਡ ਕੀਤਾ ਤਾਂ ਰਾਤ ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਸਵੇਰੇ ਫਿਰ ਸੱਦਿਆ ਸੀ ਇਹਨਾਂ ਨੂੰ। ਇਸ ਜਾਣੀ ਕਿ ਸਾਡੇ ਕੋਲ ਬਾਰਾਂ ਕੁ ਵਜੇ ਪਹੁੰਚ ਗਏ ਸੀ ਅਤੇ ਬੜਾ ਖੁਸ਼ ਹੋਏ ਦੇਖ ਕੇ ਆਪਣੇ ਬ੍ਰਦਰ ਨੂੰ।
ਭਰਾ ਤਾਂ ਭਰਾ ਹੀ ਹੈ,
ਬਿਲਕੁਲ ਬਿਲਕੁਲ ਜੀ। ਤਾਂ ਆਉਂਦੇ ਨੇ ਪਹਿਲਾਂ ਪੈਰੀ ਹੱਥ ਲਾਇਆ,
ਟੁੱਟੀਆਂ ਬਾਹਾਂ ਵੀ ਗਲ ਨੂੰ ਆਉਂਦੀਆਂ ਹਨਾ।
ਨਹੀਂ, ਅਸੀਂ ਵੀ ਖੁਸ਼ ਹੋਏ ਵੀ ਮਿਲ ਗਿਆ,
ਆਉਂਦੇ ਨੇ ਪੈਰੀ ਹੱਥ ਲਾਇਆ ਉਹਨੇ ਮੁੰਡੇ ਨੇ।
ਵੀ ਕੀ ਤੁਸੀਂ ਕਹਿੰਦੇ
ਵੀ ਸਾਨੂੰ ਵੀ ਬੜੀ ਖੁਸ਼ੀ ਹੋਈ ਵੀ ਉਹਨਾਂ ਦਾ ਬੱਚਾ ਮਿਲ ਗਿਆ। ਤਾਂ ਤਿੰਨ ਚਾਰ ਦਿਨ ਕਦੀ ਰੋਟੀ, ਕਦੀ ਕੁਛ, ਕਦੀ ਕੁਛ। ਚਲੋ ਜੋ ਸਾਡੇ
ਜੋ ਜੋ ਬਾਪੂ ਜੀ ਆਪਾਂ ਚਾਰ ਪੰਜ ਦਿਨ ਪਹਿਲਾਂ ਆਏ ਸੀ, ਜੋ ਹਾਲਾਤ ਸੀਗੇ, ਠੰਡ ਕਿੰਨੀ ਜ਼ਿਆਦਾ ਸੀ, ਔਰ ਹੁਣ ਤੁਸੀਂ ਇਹਨੂੰ ਅੰਦਰ ਡੇਰੇ 'ਚ ਇੱਥੇ ਰੱਖਿਆ ਸੀ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਡੇਰੇ ਚਿੱਠੇ ਨਹੀਂ ਰਜਾਈਆਂ ਦੋ ਉੱਤੇ।
ਨਿੱਘ 'ਚ ਰੱਖਿਆ ਸੀ,
ਹਾਂਜੀ ਚਲੋ, ਹਾਂਜੀ ਹਾਂਜੀ ਚਲੋ।
ਉਹ ਭਾਵਨਾਵਾਂ ਨਾਲ ਤਾਂ ਨਿੱਘ ਵੀ ਤੇ ਰਜਾਈਆਂ ਦਾ ਨਿੱਘ ਵੀ।
ਆ ਇਹਦੀ ਇਹਦੀ ਮਨ ਮਾਂ ਦਾ ਵੀ ਮਤਲਬ ਕਲੇਜਾ ਠੰਡਾ ਹੋ ਜਾਊਗਾ।
ਹਾਂ, ਉਹਦਾ ਬਹੁਤ ਬੁਰਾ
ਨਹੀਂ ਸਾਨੂੰ ਫਿਕਰ।
ਤਪਦਾ ਸੀਨਾ ਠਰਨਾ ਜਿਹਾ ਜੀ।
ਹਾਂਜੀ ਹਾਂਜੀ ਹਾਂਜੀ
ਇਹਦਾ ਭਾਈ ਆ ਜੀ
ਕੀ ਤੁਹਾਡਾ ਨਾਂ ਕੀ ਜੀ? ਕਿਆ ਨਾਮ ਹੈ ਆਪਕਾ?
ਮੁਗਲ।
ਬਾਪੂ ਜੀ ਇੱਕ ਮਿੰਟ ਦੇਖਿਓ ਜੀ।
ਨਾ।
ਜੋਸੇ ਬੋਲੋ।
ਮੁਗਲ। ਹਾਂਜੀ।
ਮੋਗਲ, ਇਹਨਾਂ ਦਾ ਨਾਮ ਕੀ ਹੈ?
ਅਰਵਿੰਦ।
ਤੇ ਤੁਸੀਂ ਸਾਰੇ ਡਾਕੂਮੈਂਟ ਵਗੈਰਾ ਦਿਖਾ ਦਿੱਤੇ ਆ ਜੀ?
ਹਾਂਜੀ।
ਅੱਛਾ ਬਾਪੂ ਜੀ, ਤੁਸੀਂ ਗੱਲ ਕਰ ਰਹੇ ਸੀ ਆਫ ਕੈਮਰਾ ਕਿ ਤਕਲੀਫ ਬੜੀ ਆਈ ਜਦ ਤੁਸੀਂ ਰਿਪੋਰਟ ਲਿਖਾਣ ਗਏ ਆ, ਉਹ ਉਹ ਵੀ ਸਾਂਝੀ ਕਰ ਦਿਓ।
ਹਾਂਜੀ, ਅਸੀਂ ਜਦੋਂ ਨਾ ਅਸੀਂ ਜਦੋਂ ਥਾਣੇ ਗਏ ਹਾਂ, ਸਾਨੂੰ ਇੱਕ ਮੁਨਸ਼ੀ ਟੱਕਰਿਆ, ਉਹ ਕਹਿੰਦਾ ਅਸੀਂ ਇੱਦਾਂ ਦੀ ਕੋਈ ਮਤਲਬ ਰਿਪੋਰਟ ਲਿਖ ਨਹੀਂ ਸਕਦੇ। ਇੱਕ ਕਹਿੰਦੇ ਗੱਡੀ ਚਾੜ੍ਹਦੇ ਵੀ ਆਪੇ ਜਿੱਥੇ ਜਾਣਾ ਜਾਵੇ।
ਅੱਛਾ, ਇੰਨੀ ਦਲੇਰੀ।
ਹਾਂਜੀ, ਇੰਨੀ ਦਲੇਰੀ। ਫਿਰ ਅਸੀਂ ਹੱਥ ਪੈਰ ਮਾਰਿਆ। ਇੱਕ ਸਾਡਾ ਦੋਸਤ ਸੀਗਾ ਜੀ ਏ ਐਸ I ਰਘਵੀਰ ਸਿੰਘ, ਉਹਨੇ ਵੀ ਕਿਹਾ ਵੀ ਤੁਸੀਂ ਕਿ ਆ ਜਾਓ ਮੇਰੇ ਕੋਲ, ਮੈਂ ਤੁਹਾਡੀ ਫਿਰ ਮੈਂ ਰਿਪੋਰਟ ਲਿਖਦਾ।
ਤੁਸੀਂ ਪੁੱਛਿਆ ਨਹੀਂ ਕਿ ਉਹਦੇ ਕੋਲ ਖੜ ਹੁੰਦਾ ਨਹੀਂ, ਕਿਹੜੀ ਗੱਡੀ ਚਾੜ੍ਹ ਦਈਏ ਵੀ ਆਹ ਗੱਡੀ ਚਾੜ੍ਹਦੀ ਕਿ ਉਹ ਗੱਡੀ ਚਾੜ੍ਹ ਦਈਏ?
ਮੈਂ ਦੱਸਿਆ ਜੀ, ਉਹ ਮੈਂ ਉਹਨਾਂ ਨੂੰ ਦੱਸਿਆ ਜੀ ਉਹਦੀ ਨਹੀਂ, ਮੈਂ ਉਹਨਾਂ ਨੂੰ ਦੱਸਿਆ ਸੀਗਾ ਜੀ ਉਹਦੀ। ਉਹ ਕਹਿੰਦੇ ਜੀ ਅਸੀਂ ਫਿਰ ਵੀ ਉਹਨਾਂ ਨੂੰ ਕਿਹਾ ਵੀ ਫਿਰ ਅਸੀਂ ਲਿਖੀ ਆ ਉਹਨਾਂ ਨੇ ਰਿਪੋਰਟ, ਤਾਂ ਫਿਰ ਅਸੀਂ ਉਹਨਾਂ ਨੂੰ ਰਿਪੋਰਟ ਦੇ ਕੇ ਆਏ ਵੀ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਉੱਨੀ ਇੱਕੀ ਹੋ ਜਾਵੇ, ਜਿਨ੍ਹਾਂ ਨੇ ਅਸੀਂ ਰੱਖਿਆ ਹੈ ਵੀ ਵੀ ਸਾਡੇ 'ਤੇ ਕੋਈ ਨਾ ਉਹ ਹੋ ਜਾਵੇ, ਐਕਸ਼ਨ ਆਵੇ।
ਆਹ ਦੇਖੋ, ਬੰਦਾ ਸੇਵਾ ਕਰਨ ਦੇ ਚੱਕਰ 'ਚ ਕੋਈ ਆਪਣੇ ਤੇ ਇਲਜ਼ਾਮ ਨਾ ਲੈ ਲਵੇ।
ਹਾਂਜੀ ਹਾਂਜੀ, ਤਾਂ ਕਰਕੇ ਅਸੀਂ ਇਹ ਮਤਲਬ ਉਹ ਥਾਣੇ ਜਾ ਕੇ ਰਿਪੋਰਟ ਦੇਣਾ ਚਾਹੁੰਦੇ।
ਪਰ ਅਸੀਂ ਇਹ ਗੱਲ ਕਰਨਾ ਚਾਹੁੰਦੇ, ਦੇਖੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਪਿੰਡ ਹੈ।
ਅੱਛਾ ਜੀ, ਇੱਕ ਮਿੰਟ, ਇੱਕ ਮਿੰਟ ਹੋਰ ਹੋਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਨਾ ਇਹਨੂੰ ਇੱਕ ਸੌ ਅੱਠ ਐਂਬੂਲੈਂਸ ਨੂੰ ਫੋਨ ਕਰੋ, ਉਹ ਇਹਨੂੰ ਹਸਪਤਾਲ ਵਿੱਚ ਲੈ ਜਾਣਗੇ, ਹਸਪਤਾਲ ਵਾਲੇ ਸਾਡੇ ਨਾਲ ਕੰਟੈਕਟ ਕਰਨਗੇ, ਫਿਰ ਅਸੀਂ ਕੋਈ ਕਾਰਵਾਈ ਕਰ।
ਹੂੰ ਹੂੰ ਆਇਆ ਫੋਨ ਕੋਈ ਫਿਰ?
ਨਹੀਂ, ਸਾਨੂੰ ਕੋਈ ਫੋਨ ਕੋਈ ਫੋਨ ਨਹੀਂ ਆਇਆ ਜੀ।
ਕੋਈ ਫੋਨ। ਦੇਖੋ, ਮੈਂ ਗੱਲ ਕਰਨਾ ਚਾਹੁੰਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਪਿੰਡ ਹੈ, ਇੱਥੇ ਮਾਣਯੋਗ ਸੀਐਮ ਸਾਹਿਬ ਨੇ ਸਹੁੰ ਚੱਕੀ ਹੈ, ਤਾਂ ਇਹ ਪਿੰਡ ਵਾਲੇ ਕਿੱਦਾਂ ਪਿੱਛੇ ਹੋ ਜਾਂਦੇ? ਸ਼ਹੀਦਾਂ ਦਾ ਪਿੰਡ ਹੈ। ਔਰ ਦੂਜੀ ਗੱਲ, ਉਹ ਕਹਿੰਦੇ ਗੱਡੀ ਚਾੜ ਦੋ, ਪਰ ਯਾਰ ਇਹਨਾਂ ਦਾ ਦਿਲ ਇੰਨਾ ਹਾਰਡ ਨਹੀਂ ਆ, ਸਖਤ ਨਹੀਂ ਆ, ਕੋਮਲ ਦਿਲ ਵਾਲੇ ਬੰਦੇ ਆ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਲੀਡਰਾਂ ਦੀ ਸਿਕਿਉਰਿਟੀ ਥੋੜ੍ਹੀ ਜਿਹੀ ਘੱਟ ਜਾਵੇ ਨਾ ਤਾਂ ਜਿਹੜੇ ਅਫਸਰ ਜਾਂ ਮੁਲਾਜ਼ਮ ਹੈ ਉਹ ਵੀ ਕੋਈ ਕੰਮ ਕਰਨ। ਲੀਡਰਾਂ ਦੀ ਸਿਕਿਉਰਿਟੀ ਹੋਈ ਜਾਂਦੀ ਹੈ, ਆਮ ਬੰਦੇ ਦਾ ਕੀ ਹਾਲ ਹੈ?
ਸਭ ਤੋਂ ਸਾਨੂੰ ਦਰਦ ਇਹ ਸੀਗਾ ਵੀ ਕਿਤੇ ਜੇ ਇੱਥੋਂ ਚਲੇ ਗਿਆ ਬਾਈ ਦੇ ਕਿਤੇ ਧੋਖਾ ਸਾਨੂੰ ਦੇ ਕੇ ਚੱਲ ਗਿਆ, ਪਹਿਲੀ ਗੱਲ ਤਾਂ ਜਾਣ ਵਾਲਾ ਹੈ ਨਹੀਂਗਾ।
ਤੁਰੇ ਨਹੀਂ ਹੁੰਦੇ,
ਇਹੀ ਗੱਲ ਵੀ ਜਿਹਨੀ ਬਾਹਰ ਡੇਰੇ ਡੂਰੇ ਬਣਾਇਆ ਵਾ, ਜੇ ਕਿਤੇ ਉਹਨਾਂ ਦੇ ਡਿੱਕਿਆ ਆ ਜਾਂਦਾ ਤਾਂ ਫੇਰ ਤਾਂ ਇਹਦਾ ਉੱਥੋਂ ਘਰੋਂ ਨਿਕਲਣਾ ਬਹੁਤ ਮੁਸ਼ਕਿਲ, ਕਿਉਂਕਿ ਉਹ ਸੰਗਲ ਸੰਗਲ ਸੁੰਗਲ ਲਾ ਦਿੰਦੇ ਆ, ਦਿੰਦੇ ਰਾਤ ਨੂੰ ਸਾਰੀ ਦਿਹਾੜੀ ਕੰਮ ਕਰਾਉਂਦੇ ਆ, ਰੋਟੀ ਪਾਣੀ ਇੱਦਾਂ ਦਾ ਮਾੜਾ ਮੋਟਾ ਦਿੰਦੇ ਆ, ਨਹੀਂ ਤਾਂ ਨਹੀਂ।
ਸਾਰੀ ਜ਼ਿੰਦਗੀ ਉੱਥੇ ਨਰਕ ਭਰੀ। ਅੱਛਾ ਵੀਰ ਜੀ, ਇੱਕ ਮਿੰਟ ਚਿਹਰਾ ਦਿਖਾਈ ਨੇੜੇ ਨੇੜੇ ਕਰਕੇ। ਆਹ ਦੇਖੋ, ਜ਼ਖਮ ਸੀ ਪਹਿਲਾਂ ਅੱਖਾਂ ਦੇ ਥੱਲੇ, ਉਹ ਸਾਫ਼ ਹੋ ਗਏ ਤੇ ਇਹਨਾਂ ਨੇ ਟ੍ਰੀਟਮੈਂਟ ਵੀ ਕਰਾਇਆ ਆ। ਤਾਂ ਮੈਂ ਦੇਖੋ ਜੀ, ਇਹ ਬਜ਼ੁਰਗ ਨੇ ਸਾਡੇ, ਉਹ ਫਿਰ ਬਾਰ-ਬਾਰ ਉਹਦੇ ਹਾਂ ਲੱਤ ਤੇ ਵੀ ਜ਼ਖਮ ਸੀ, ਹਾਲੇ ਵੀ ਖੜ ਨਹੀਂ ਹੁੰਦਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਪੱਟੀ ਕੀਤੀ ਉਹ ਲੱਤ ਦੇ।
ਚਲੋ ਕੋਈ ਗੱਲ ਨਹੀਂ, ਨਾ ਉਹਨੂੰ ਤੰਗ ਨਾ ਕਰੋ, ਠੰਡ ਲੱਗਣੀ ਆ। ਹਾਂ ਦੇਖੋ, ਇੱਥੇ ਪੱਟੀਆਂ ਕੀਤੀਆਂ, ਪੂਰਾ ਟ੍ਰੀਟਮੈਂਟ ਕਰਾਇਆ। ਪਿੰਡ ਦੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ, ਬਹੁਤ ਤਾਰੀਫ, ਜਿੰਨੀ ਤਾਰੀਫ ਕਰੀਏ ਉਨੀ ਘੱਟ ਤਾਰੀਫ ਹੈ। ਸ਼ਲਾਘਾ ਕਰਦੇ ਆ ਜੀ ਖਟਕੜ ਕਲਾਂ ਪਿੰਡ ਵਾਲਿਆਂ ਦੀ, ਇਹਨਾਂ ਨੇ ਇਨਸਾਨੀਅਤ ਦਾ ਸਬੂਤ ਦਿੱਤਾ ਹੈ। ਸਨੀ ਜੀ, ਹੁਣ ਕੀ ਪ੍ਰੋਸੀਜਰ ਹੈ?
ਹੁਣ ਤੇ ਸਰ ਬਸ ਹੁਣ ਇਹਨੂੰ ਇਹੀ ਆ ਕਿ ਇਹਨੂੰ ਇਹਦੇ ਪਰਿਵਾਰ ਕੋਲ ਹੈਂਡ ਓਵਰ, ਇਹਨੂੰ ਹੈਂਡ ਓਵਰ ਕਰੀਏ ਇਹਦੇ ਪਰਿਵਾਰ ਦੇ ਕੋਲ, ਤੇ ਚਲੋ ਉਹ ਵੀ ਖੁਸ਼ ਆ।
ਹੁਣ ਇਹਨੂੰ ਇਹਦੇ ਪੇਕੇ ਭੇਜਣ ਲੱਗੇ ਆ।
ਇਹਦੇ ਪਰ ਛੋਟੇ ਭਰਾ ਨੇ ਆਉਂਦੇ ਨੇ, ਪਰ ਇਹਦੇ ਪਹਿਲਾਂ ਪੈਰੀ ਹੱਥ ਲਾਇਆ, ਉਹ ਕਹਿੰਦਾ ਮੈਂ ਬੜਾ ਪਿਆਰ ਕਰਦਾ ਆ।
ਹੁਣ ਹੁਣ ਜਾ ਕੇ ਵੀ ਖਿਆਲ ਰੱਖਣਾ ਹੈ ਨਾ, ਕਿਉਂਕਿ ਦੇਖੋ ਸੁਭਾਅ ਹੈ ਆਪੋ ਆਪਣਾ, ਰੱਬ ਵੱਲੋਂ ਆਪੋ ਆਪਣੀਆਂ ਕੈਪੇਬਿਲਿਟੀਜ਼ ਦਿੱਤੀਆਂ ਹੈ ਨਾ, ਆਪਣੀ ਆਪਣੀ ਸਮਰੱਥਾ, ਲੇਕਿਨ ਸਾਂਭਣਾ, ਖਿਆਲ ਰੱਖਣਾ। ਜਿੱਦਾਂ ਤੁਸੀਂ ਪਿਆਰ ਇਹਨਾਂ ਨੂੰ ਕਰਦੇ ਹੋ ਪਤਾ ਲੱਗਦਾ, ਲੇਕਿਨ ਥੋੜਾ ਹੋਰ ਜ਼ਿਆਦਾ ਪਿਆਰ ਕਰਨਾ ਪੈਣਾ ਤਾਂ ਜੋ ਇਹਦਾ ਕਦੀ ਦਿਲ ਹੀ ਨਾ ਕਰੇ ਕਿ ਘਰੋਂ ਬਾਹਰ ਜਾਵਾਂ।
नहीं, ठीक है।
ਮੰਮੀ ਕੈਸੀ ਹੈ?
मम्मी अच्छी है।
ਖੁਸ਼ ਹੈ ਅਬ?
हाँ।
ਪਹਿਲੇ ਤਾਂ ਪਰੇਸ਼ਾਨ ਹੋ ਗਈ।
हाँ, डैडी तो उनको कोई परवाह नहीं है।
ਡੈਡੀ
ਉਹ ਨਹੀਂ, ਸ਼ਰਾਬੀ ਸ਼ਰਾਬੀ।
ਡਾਇਰੈਕਟ
ਯੋਗਦਾਨ ਪਾਉਂਦਾ?
हाँ।
ਠੀਕ ਹੈ। ਉਹ ਮੈਂ ਕਿਹਾ ਯੋਗਦਾਨ ਪਾਉਂਦਾ ਹੋਣਾ ਨਾ ਐਕਸਰਸਾਈਜ਼ 'ਚ।
ਹਾਂਜੀ ਹਾਂਜੀ।
ਇਹੀ ਇਕੱਲਾ ਕੰਮ ਕਰਦਾ, ਕੰਮ ਵੀ ਕਰਦਾ, ਪੜ੍ਹਦਾ ਵੀ ਆ ਨਾਲ।
ਅਸੀਂ ਹੁਣ ਇਹਨਾਂ ਨੂੰ ਕਿਹਾ ਆ,
ਇਹ ਮੁੰਡਾ
ਇਹ ਮੁੰਡਾ ਪੜ੍ਹਦਾ ਵੀ ਆ, ਸਵੇਰੇ ਪੜ੍ਹਦਾ ਤੇ ਸ਼ਾਮੀ ਕੰਮ ਤੇ ਜਾਂਦਾ ਫੈਕਟਰੀ।
ਚੱਲ ਕੋਈ ਗੱਲ ਨਹੀਂ ਭਰਾ, ਅਸੀਂ ਤੇਰੇ ਨਾਲ ਆ, ਕਿਸੇ ਚੀਜ਼ ਦੀ help ਦੀ ਲੋੜ ਹੈ ਦੱਸ ਦੀ।
ਅਸੀਂ ਇਹਨਾਂ ਨੂੰ ਕਿਹਾ ਵੀ ਇਹਦੀ ਬਾਂਹ 'ਤੇ ਇਹਦਾ ਨਾਂ ਅਤੇ ਆਪਣਾ ਕੋਈ ਕੰਡਕਟਰ ਨੰਬਰ ਫੋਨ ਦਾ ਲਿਖਾ ਕੇ ਰੱਖੋ, ਕਿਉਂ ਇਹਦਾ ਫੇਰ ਵੀ ਅੱਗੇ ਦੋ ਤਿੰਨ ਵਾਰ ਜਾ ਚੁੱਕਾ ਇਹ, ਇਹਦਾ ਇਹ ਛੋਟਾ ਭਰਾ ਦੱਸਦਾ ਆ ਵੀ ਕੱਲ੍ਹ ਨੂੰ ਕਦੇ ਫੇਰ ਨਾ ਚੱਲ ਜਾਵੇ ਵੀ ਬੰਦਾ ਉਹ ਨੰਬਰ ਦੇਖ ਕੇ ਤਾਂ ਬੰਦਾ ਫੋਨ ਕਰ ਸਕਦਾ।
ਪਹਿਲਾਂ ਵੀ ਸਾਲ ਬਾਅਦ ਰਾਜਪੁਰੇ ਤੋਂ ਲੈ ਕੇ ਆਇਆ ਇਹਨੂੰ, ਪਹਿਲਾਂ ਵੀ ਗੁੰਮ ਹੋ ਗਿਆ ਸੀ।
ਓਹੋ ਅੱਛਾ, ਪਹਿਲਾਂ ਵੀ ਦੋ ਤਿੰਨ ਵਾਰ। ਫਿਰ ਯਾਰ ਤੁਸੀਂ ਕੇਅਰ ਕਰੋ ਨਾ,
ਤੇ ਅਸੀਂ ਇਹਨੂੰ ਇਹੀ ਦੱਸਿਆ ਕਿ ਇਹਦੀ ਬਾਂਹ ਦੇ ਉੱਤੇ ਇਹਦਾ ਨਾਂ ਤੇ ਮੋਬਾਈਲ ਨੰਬਰ, ਇਹਦਾ ਪਿੰਡ ਉਹ ਲਿਖਵਾਓ ਕਿ ਗਾਂਹ ਵੀ ਬੰਦਾ ਜੇ ਕਿਤੇ ਘਰੋਂ ਨਿਕਲਦਾ ਆ ਤਾਂ
ਫਿਰ ਤੁਹਾਡੇ ਲਈ ਔਖੀ ਹੈ ਗ- ਗੱਲ, ਫਿਰ ਤੁਸੀਂ ਕੁਛ ਨਾ ਕੁਛ ਪ੍ਰਬੰਧ ਕਰੋ।
ਨਿਕਲਣ ਲੱਭਣ ਵਾਸਤੇ ਸੌਖਾ ਹੋ ਸਕਦਾ ਹੈ।
ਮੈਂ ਇੱਕ ਗੱਲ ਹੋਰ ਕਲੀਅਰ ਕਰ ਦਵਾਂ, ਇਹ ਕੋਈ ਆਰੋਪ ਨਹੀਂ ਲਾ ਰਹੇ, ਇਹ ਗੱਲ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ। ਤੁਹਾਡੀ ਡਾਇਰੈਕਟ ਗੱਲ ਤਾਂ ਨਹੀਂ ਹੋਈ ਹੋਣੀ,
ਨਹੀਂ ਸਾਡੀ ਅਸੀਂ ਸਰ ਫੋਨ ਕੀਤੇ ਉਹਨਾਂ ਨੂੰ, ਉਨੀ ਮੈਂਬਰਾਂ ਨਾਲ ਅਸੀਂ ਉਹਨਾਂ ਨੂੰ ਫੋਨ ਕੀਤਾ, ਲੇਕਿਨ ਸਾਨੂੰ ਉਹਨੇ ਕੋਈ ਰਿਸਪੌਂਸ ਨਹੀਂ ਦਿੱਤਾ ਮੋਹਰਿਓ, ਬੈਕ ਕੋਈ ਕਾਲ ਬੈਕ ਨਹੀਂ ਕੀਤੀ।
ਟੀਮ ਮੈਂਬਰ ਨਾਲ ਗੱਲ ਹੋਈ ਹੈ, ਕੋਈ ਕਾਲ ਬੈਕ ਦੁਆਰ ਤੇ ਆਈ ਹੋਵੇ?
ਤੇ ਸਾਨੂੰ ਕਹਿੰਦੇ ਵੀਡੀਓ ਬਣਾ ਕੇ ਸੈਂਡ ਕਰੋ, ਅਸੀਂ ਵੀਡੀਓ ਬਣਾ ਕੇ ਵੀ ਸੈਂਡ ਕੀਤੀਆਂ ਇਹਦੀਆਂ।
ਸਾਰੀਆਂ ਸੰਸਥਾ ਵਾਲਿਆਂ ਨੂੰ ਵੀਡੀਓ ਬਣਾ ਕੇ ਸੈਂਡ ਕੀਤੀਆਂ, ਬਟ ਲੇਕਿਨ ਉਹਨੇ ਰਿਸਪੌਂਸ ਨਹੀਂ ਦਿੱਤਾ ਸਾਨੂੰ ਕੋਈ ਵੀ।
ਜਿਹੜੀ ਆਪਾਂ ਵੀਡੀਓ ਪਾਈ ਸੀ ਉਹ ਸੁਭਾਸ਼ ਚੰਦਰ ਜੀ ਨੂੰ ਉਹੀ ਭੇਜੀ ਤੁਸੀਂ?
ਹਾਂਜੀ, ਉਹੀ ਭੇਜੀ ਸੀ। ਅਤੇ ਉਹਨੇ ਫਿਰ ਇਹਨਾਂ ਗੱਲਬਾਤ ਕੀਤੀ ਕੁ ਇਹਨਾਂ ਇਹਨੂੰ ਕਈ ਵਾਰੀ ਪਿੰਡ ਪੁੱਛਿਆ, ਪਤਿਆ ਕੇ ਪੁੱਤ ਪੁੱਤ ਜੀ ਕਰਕੇ ਡਰਿਆ ਪਿਆ ਸੀ, ਰੋਈ ਜਾਂਦਾ ਸੀ ਅਤੇ ਇਹਨੂੰ ਪੁੱਤ ਪੁੱਤ ਕਰਕੇ ਪਿੰਡ ਗੱਲਬਾਤ ਕੀਤੀ।
ਤੇ ਹਾਂ, ਡਰਿਆ ਬਹੁਤ ਸੀ ਨਾ।
ਫਿਰ ਉਹਨੇ ਪੱਚੀ ਮਿੰਟ ਦੀ ਰਿਕਾਰਡਿੰਗ ਕੀਤੀ ਸੀ ਇਹਨਾਂ ਗੱਲ ਕਰਕੇ।
ਅੱਛਾ।
ਉਹ ਪੱਚੀ ਮਿੰਟ ਦੀ ਰਿਕਾਰਡਿੰਗ ਉਹਨੇ ਫਿਰ ਦੂਏ ਦਿਨ ਯਾਨੀ ਕਿ ਸੁਣੀ ਅਤੇ ਉਹਦੇ ਵਿੱਚੋਂ ਫਿਰ ਬੱਦੀ, ਯਾਨੀ ਕਿ ਜਿੱਦਾਂ ਕਹਿੰਦਾ ਸੀ ਇਹ ਬੱਦੀ ਬੱਦੀ, ਤਾਂ ਫਿਰ ਲੱਗਾ ਪਤਾ ਕਿ ਇਹ ਬੱਦੀ ਦਾ ਹਿਮਾਚਲ ਦਾ।
ਸੁਭਾਸ਼ ਚੰਦਰ ਜੀ ਦੀ ਵੀ ਬਹੁਤ ਬਹੁਤ ਸ਼ਲਾਘਾ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਉਹਨੇ ਸਾਡਾ ਬਹੁਤ ਯੋਗਦਾਨ ਦਿੱਤਾ ਉਹਨੇ।
ਹਾਂਜੀ, ਬਹੁਤ ਉਹਨਾਂ ਨੇ ਵਧੀਆ ਕੰਮ ਕੀਤਾ ਜੀ। ਨਹੀਂ ਤਾਂ ਇਹ ਤਾਂ ਜਿੱਦਾਂ ਹੁਣ ਠੰਡ ਦਾ ਮੌਸਮ ਆ, ਸੱਟਾਂ ਚੋਟਾਂ ਲੱਗੀਆਂ, ਤੁਰ ਸਕਦਾ ਨਹੀਂ, ਇੰਨਾ ਕੁਛ ਵੀ ਹੋ ਸਕਦਾ ਸੀ।
ਦੇਖੋ, ਜਿੰਨੀ ਕੇਅਰ ਇਹਦੀ ਮਾਂ ਨੇ ਕਰ ਲੈਣੀ ਹੈ, ਸਕੇ ਭਰਾ ਨੇ ਕਰ ਲੈਣੀ ਹੈ, ਉਨੀ ਕੇਅਰ ਕੋਈ ਹੋਰ ਨਹੀਂ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਕਰਦਾ ਜੀ, ਨਹੀਂ ਕਰਦਾ, ਨਹੀਂ ਕਰਦਾ। ਬਹੁਤ ਇੱਦਾਂ ਦੇ ਹੁੰਦੇ ਆ, ਆਪਾਂ ਦੇਖਦੇ ਹਾਂ ਟੀ ਵੀ 'ਤੇ ਬਹੁਤ ਕੁਛ ਹੁੰਦਾ ਆ ਵੀ ਕਈ ਨਹੀਂ ਵੀ ਦੇਖਦੇ ਹੈਗੇ।
ਜੀ ਜੀ, ਕੀ ਕਹਿਣਾ ਬਾਈ, ਕੁਝ ਕਹਿਣਾ ਚਾਹੁੰਦਾ?
ਕੋਈ ਗੱਲਬਾਤ
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਹੁਣ ਇੰਨੀ ਸੰਸਥਾ ਵਾਲਿਆਂ ਨੂੰ ਫੋਨ ਕੀਤਾ, ਜਿੱਦਾਂ ਉਹ ਕੋਈ ਰਿਸਪੋਂਸ ਹੀ ਨਹੀਂ ਦੇ ਰਹੇ, ਇੱਦਾਂ ਤਾਂ ਬੰਦੇ ਨਾਲ ਕੁਛ ਵੀ ਹੋ ਸਕਦਾ। ਰੱਬ ਨਾ ਕਰੇ ਜੇ ਕਿਤੇ ਹੋਰ ਚਲ ਜਾਂਦਾ ਇਹ ਕਿਤੇ ਡੇਰਿਆਂ 'ਚ।
ਉਹ ਬਾਈ, ਜਿਨ੍ਹਾਂ ਨੂੰ ਵੋਟਾਂ ਪਾਉਂਦੇ ਉਹ ਰਿਸਪੌਂਸ ਨਹੀਂ ਦਿੰਦੇ ਹੈਂ, ਜਿਹੜੇ ਤਨਖਾਹ ਲੈਂਦੇ ਉਹ ਰਿਸਪੌਂਸ ਨਹੀਂ ਦਿੰਦੇ।
ਹਾਂਜੀ, ਉਹੀ ਤਾਂ ਗੱਲ ਆ। ਜਿੱਦਾਂ ਜੇ ਹੁਣ ਕਿਤੇ ਡੇਰਿਆਂ ਡੂਰਿਆਂ 'ਤੇ ਚਲ ਜਾਂਦਾ, ਇਹਦੀ ਜ਼ਿੰਦਗੀ ਖਰਾਬ ਸੀ।
ਨਹੀਂ, ਉਹ ਤਾਂ ਹੈ, ਉਹ ਤਾਂ ਹੈ,
ਤੇ ਤਾਂ ਪੁਲਿਸ ਵਾਲੇ ਵੀ ਕਹਿੰਦੇ ਸੀ ਕਿ ਛੱਡੋ ਪਰੇ, ਤੁਸੀਂ ਕੀ ਕਰਨਾ ਆ, ਗੱਡੀ
ਉਹ ਤਾਂ ਕਹਿੰਦੇ ਗੱਡੀ ਚੜ੍ਹ ਦੂ।
ਗੱਡੀ 'ਚ ਬਹਾ ਦਿਓ ਟ੍ਰੇਨ 'ਚ ਕਿਤੇ ਬਹਾ ਦਿਓ ਜਿੱਥੇ
ਚਾੜ੍ਹ ਦਿਓ। ਪੁਲਿਸ ਵਾਲਿਆਂ ਨੇ ਵੀ ਆਹ ਗੱਲ ਕਹਿ ਤੀ, ਗੱਡੀ ਚਾੜ੍ਹ ਦਿਓ।
ਨਹੀਂ, ਪਰ ਮੈਂ ਦੇਖੋ ਵੀਰੇ, ਆਪਾਂ ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਚਲਾ ਦਿਓ, ਖੜਾ ਵੀ ਨਹੀਂ ਹੁੰਦਾ, ਇੱਕ ਪੈਰ ਵੀ ਨਹੀਂ ਪੁੱਟਿਆ ਜਾਂਦਾ, ਇੱਕ ਪਲਾਂਘ ਵੀ ਨਹੀਂ ਪੁੱਟੀ ਜਾਂਦੀ।
ਅਸੀਂ ਕਿਹੜੀ ਟ੍ਰੇਨੇ ਬਿਠਾ ਦਈਏ?
ਤਾਂ ਇਹਨਾਂ ਨੇ ਸਾਰੇ ਜਿੰਨੇ ਜਾਣੇ ਆਪਣਾ ਸਕਾ ਸਮਝ ਕੇ, ਆਪਣਾ ਬੱਚਾ ਸਮਝ ਕੇ, ਇਨਸਾਨ ਸਮਝ ਕੇ ਜਿਹੜੀ ਸੇਵਾ ਕੀਤੀ ਹੈ ਉਹ ਮਹਾਰਾਜ ਨੂੰ ਦਿਸਦੀ ਹੈ। ਤੇ ਉਹ ਕਹਿੰਦੇ ਤੁਸੀਂ ਜਦ ਕਿਸੇ ਦੀ ਮਦਦ ਕਰਦੇ ਹੋ ਤੁਹਾਨੂੰ ਡੋਲਣ ਨਹੀਂ ਦਿੰਦਾ।
ਇੱਦਾਂ ਜਦ ਸੁੱਤੇ ਉੱਠਣਾ ਵੀ ਉੱਠ ਖੜੇ ਮੰਜੇ ਤੋਂ, ਪਹਿਲੇ ਇਹਨੂੰ ਦੇਖਣਾ।
ਹਾਂ, ਹੂੰ ਹੂੰ ਅੱਛਾ,
ਹਾਂਜੀ, ਪਹਿਲਾਂ ਆ ਕੇ ਇਹਨੂੰ ਦੇਖਣਾ, ਅੱਗ ਬਾਲਣੀ, ਚਾਹ ਪਿਲਾਣੀ।
ਫਿਰ ਹੁਣ ਤੁਹਾਡਾ ਦਿਲ ਲੱਗ ਜੂ, ਦੋ ਦਿਨ ਤਾਂ ਔਖਾ ਹੋਊ ਹੈਨਾ।
ਨਾ ਨਾ, ਹਾਂਜੀ ਹਾਂਜੀ।
ਉਹ ਫੇਰ ਰੋਈ ਜਾਂਦਾ ਹੈ।
ਆਪਣਾ ਮੈਂਬਰ ਸਮਝ ਕੇ ਹੀ ਇਹਦਾ help ਕੀਤੀ ਆ ਵੀ ਚਲੋ ਕੋਈ ਗੱਲ ਨਹੀਂ, ਇਹ ਵੀ ਸਾਡਾ ਹੀ ਬੱਚਾ, ਭਾਈ ਭਰਾ ਆ।
ਕੀ ਕਿਹਾ ਤੁਸੀਂ? ਕੀ ਕਹਿੰਦੇ?
ਮੈਂ ਵੀ ਚੱਲਣ ਨਾਲੇ ਹੀ।
ਚਲੋ ਚਲੋ ਕਰੋ ਬਾਪੂ ਜੀ ਵਿਦਾ ਫਿਰ ਹੁਣ ਇਹਨਾਂ ਨੂੰ।
ਹੋਰ ਚਲੋ ਬਲ ਹੋਰ ਚਲੋ ਜੀ, ਹਾਂ ਮਿਹਰਬਾਨੀ।
ਹੋਰ ਤੁਹਾਡੀ ਜੀ ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਸ਼ੁਕਰੀਆ ਜੀ, ਤੁਸੀਂ ਆਏ ਹੋ, ਤੁਸੀਂ ਵੀਡੀਓ ਕੀਤੀ, ਪਹਿਲਾਂ ਵੀਡੀਓ ਪਾਈ ਸੋਸ਼ਲ ਮੀਡੀਆ 'ਤੇ ਵੀਡੀਓ ਘੁੰਮੀ ਆ ਸਾਰੇ ਤਰ੍ਹਾਂ ਦਾ ਕੁਛ ਪਤਾ ਲੱਗ ਗਿਆ ਜੀ।
ਹਾਂ ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਇਹ ਵੀ ਬਹੁਤ ਵੱਡਾ ਵੱਡਾ ਤੁਹਾਡਾ ਆਸਰਾ ਹੋਇਆ ਜਿਹੜੇ ਮਿਲ ਗਏ, ਨਹੀਂ ਸਾਨੂੰ ਕੀ ਪਤਾ ਲੱਗਣਾ ਸੀ ਇਹਦਾ।
ਚਲੋ ਸੁਭਾਸ਼ ਚੰਦਰ ਜੀ ਦੀ ਗੱਲ ਕਰਦੇ, ਉਹਨਾਂ ਨੇ ਜਿਹੜਾ ਟੋਲਿਆ ਜੀ।
ਬਹੁਤ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ, ਸੁਭਾਸ਼ ਚੰਦਰ ਜੀ ਨੇ ਬਹੁਤ ਕੀਤਾ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਹਾਂ।
ਉਹਨਾਂ ਨੇ ਚੰਡੀਗੜ੍ਹ ਵਾਲੇ ਅੰਕਲ ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ। ਉਹ ਵੀ ਮਿੰਟ ਮਿੰਟ 'ਤੇ ਕਾਲ ਕਰਕੇ ਇਹਦਾ ਐਡਰੈਸ ਲੱਭਦੇ ਰਹੇ, ਕੌਣ ਯਾਨੀ ਕਿ ਸਰਚਾਂ ਮਾਰਦੇ ਰਹੇ। ਜਿੱਦਾਂ ਜਿੱਦਾਂ ਇਹ ਬੋਲਦਾ ਸੀ ਉਹ ਉੱਦਾਂ ਉੱਦਾਂ ਸਰਚਾਂ ਮਾਰਦੇ ਰਹੇ, ਫਿਰ ਵੀ ਯਾਨੀ ਕਿ ਕੋਈ ਰਿਸਪੋਂਸ ਨਹੀਂ ਮਿਲ ਰਿਹਾ। ਫਿਰ ਜਦੋਂ ਬੱਦੀ ਜਦੋਂ ਇਹਨੇ ਕਿਹਾ ਤਾਂ ਬੱਦੀ ਹਿਮਾਚਲ ਦਾ ਲੱਗਾ ਪਤਾ।
ਜੀ ਜੀ,
ਫਿਰ ਫਿਰ ਉੱਥੇ ਇਹਦੀਆਂ ਫੋਟੋਆਂ ਸੈਂਡ ਕੀਤੀਆਂ ਉਹਨੇ ਪੰਜਾਂ ਛੇਆਂ ਬੰਦਿਆਂ ਨੂੰ, ਤਾਂ ਇਹਦੇ ਘਰ ਤੱਕ ਫੋਟੋ ਪਹੁੰਚੀ, ਤਾਂ ਇਹਦੇ ਬ੍ਰਦਰ ਤੱਕ ਫੋਟੋ ਪਹੁੰਚੀ, ਤਾਂ ਕਿ ਬਾਕੀ ਉਹੀ ਆ।
ਹੈਂ ਕੀ ਕਹਿੰਦੇ
ਮੈਂ ਪੁੱਛਦਾ ਬਬੂਆ ਕਹਾਂ ਜਾਓਗੇ?
ਬਬੂਆ?
ਕਹਾਂ ਰੇ ਬਬੂਆ, ਬੁਲਵਾ ਕਿ ਨਹੀਂ ਬੁਲਵਾ?
हाँ, नहीं जाएंगे। अरे बाप रे, यहीं रहोगे?
इतना प्यार पड़ गया।
ਕੋ ਕਹਿੰਦਾ ਜੀ ਇੱਥੇ ਹੀ ਰਹਿਣਾ, ਜਾਣਾ ਜਾਣਾ
ਇਹਨਾਂ ਨੂੰ ਪੰਜਾਬੀ ਆਵੇ ਨਾ ਆਵੇ, ਸਾਨੂੰ ਹੀ ਨਹੀਂ ਸਿਖਾਉਂਦੇ ਆਪਣੀ ਭਾਸ਼ਾ।
ਤੇ ਮੈਨੂੰ ਤਾਂ ਆਂਦੀ, ਮੈਂ ਘੁੰਮਦਾ ਰਹਿੰਦਾ ਜੀ ਬਿਹਾਰ ਬੂਰ, ਪਹਿਲਾਂ ਟਰੱਕ ਟਰੁੱਕ ਲੱਗੇ, ਪਹਿਲਾਂ ਟਰੱਕ ਚਲਾਇਆ ਜੀ, ਤੋਂ ਜਾਂਦਾ ਰਹਿੰਦਾ ਸੀਗਾ।
ਚਲੋ ਠੀਕ ਹੁੰਦਾ ਫੇਰ ਤਾਂ ਬੰਦਾ ਇੱਥੇ ਕਹਿੰਦਾ ਉੱਦਾਂ ਬਾਅਦ ਚ ਗੇੜਾ ਮਾਰ ਲਈ, ਆਤੇ ਜਾਤੇ ਰਹਿਣਾ, ਇਨਕਾ ਨੰਬਰ ਲੈ ਜਾਣਾ।
ਹਾਂਜੀ, हम भी आएंगे बद्दी, हम भी आएंगे बद्दी, आएंगे बद्दी तेरे को देखने, जरूर आएंगे।
ਹਾਂ ਹਾਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ।
ਤਾਂ ਸਾਥੀਓ, ਪਿੰਡ ਵਾਲੇ ਹੁਣ ਅਰਵਿੰਦ ਨੂੰ ਵਿਦਾ ਕਰ ਰਹੇ ਨੇ ਤੇ ਆਹ ਟੈਂਪੂ ਟਰੈਵਲਰ ਹੈ ਜਿਹਦੇ ਡਰਾਈਵਰ ਵੀਰ ਬਿੱਲੇ ਨੇ ਕਿਹਾ ਕਿ ਮੈਂ ਅਰਵਿੰਦ ਨੂੰ ਜਿਹੜਾ ਆ ਬੱਸ ਚੜ੍ਹਾ ਕੇ ਆਉਂਗਾ। ਤੁਸੀਂ ਦੇਖੋ ਕਿ ਉਹਦੇ ਕੋਲ ਤੁਰਿਆ ਵੀ ਨਹੀਂ ਜਾ ਰਿਹਾ, ਇੱਕ ਪਲਾਂਘ ਵੀ ਨਹੀਂ ਪੁੱਟੀ ਜਾ ਰਹੀ, ਪਰ ਪਿੰਡ ਵਾਲੇ ਆਪਣਾ ਸਮਝ ਕੇ, ਆਪਣਾ ਪਿਆਰਾ ਸਮਝ ਕੇ ਪੂਰਾ ਸਾਥ ਦੇ ਰਹੇ ਨੇ ਤੇ ਪਿਛਲੇ ਇੱਕ ਹਫ਼ਤੇ ਤੋਂ ਪੂਰਾ ਸਾਥ ਦਿੱਤਾ ਵੀ ਹੈ। ਪਿੰਡ ਵਾਲਿਆਂ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਵੀਡੀਓ ਪਾਉਂਦੇ ਹਾਂ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਆ, ਸਾਡਾ ਸਿੱਧਾ ਪੈ ਜਾਂਦਾ ਹੈ। ਗੁਣੀਆਂ ਸਾਥੀਓ, ਤੂੰ ਕਿਸੇ ਦੀ ਮਦਦ ਕਰੀ, ਰੱਬ ਤੇਰੀ ਮਦਦ ਕਰੂਗਾ। ਬਹੁਤ ਦਿਲਾਸਾ ਦਿੰਦੀਆਂ ਨੇ ਬਜ਼ੁਰਗਾਂ ਤੋਂ ਗੱਲਾਂ ਸੁਣੀਆਂ ਸਾਥੀਓ। ਔਰ ਅਰਵਿੰਦ ਵੀਰ ਨੂੰ ਚਾਰ ਪੰਜ ਦਿਨ ਪਹਿਲਾਂ ਦੁਨੀਆ ਬੜੀ ਬੇਰੰਗ ਲੱਗਦੀ ਸੀ, ਪਰ ਅੱਜ ਆਪਣੇ ਪਰਿਵਾਰ ਕੋ ਜਾ ਰਿਹਾ। ਇਹਨੂੰ ਵੀ ਚੰਗੀ ਲੱਗੇਗੀ ਦੁਨੀਆ ਸਾਥੀਓ, ਇਹਨੂੰ ਵੀ ਚੰਗੀ ਲੱਗੇਗੀ ਦੁਨੀਆ ਸਾਥੀਓ। ਪਰ ਜਾਂਦੇ ਜਾਂਦੇ ਉਹਦੀ ਅੱਖ ਭਰ ਗਈ, ਕਹਿੰਦਾ ਮੈਂ ਇਸ ਪਿੰਡ ਨੂੰ ਹਮੇਸ਼ਾ ਯਾਦ ਕਰੂੰਗਾ। ਧੰਨਵਾਦ।